ਰੈਡੀ। ਪਰੀ ਥੱਲੇ ਆ ਗਈ। ਹਾਏ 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 ਪੰਜਾਬਣ, ਹਾਏ ਪੰਜਾਬਣ। ਆ ਦੇਖੋ ਜੀ ਸਾਡੀ ਪਰੀ। ਆਹ ਆਹ ਪਰੀ ਚੱਲੀ ਸਾਡੀ। ਇਹਦੇ ਸਕੂਲ ਫੰਕਸ਼ਨ ਆ ਹਨਾ, ਤੇ ਇਹਨੇ ਲਿਆ ਗਿੱਧੇ 'ਚ ਹਿੱਸਾ ਤੇ ਇਹਨੇ ਅੱਜ ਪਾਉਣੀਆਂ ਧਮਾਲਾਂ ਹਨਾ। ਹਮ, ਚੱਲ ਮਹਿੰਦੀ ਮੁੰਦੀ ਵਿਖਾ ਦੇ ਆਪਣੀ। ਇੱਧਰ ਆ, ਕਿੱਧਰ ਤੁਰੀ ਫਿਰਦੀ ਆ? ਇੱਧਰ ਆ। ਆ ਪਰੀ ਦੀ ਮਹਿੰਦੀ ਵੇਖੋ, ਫੁਲਕਾਰੀ,
ਉਧਰ ਉਧਰ ਮੇਰੇ ਵੱਲ ਨੂੰ ਕਿਉਂ ਨਹੀਂ?
ਲਹਿੰਗਾ ਬਣਾਇਆ ਪਰੀ ਦਾ। ਪਰੀ ਦਾ ਲਹਿੰਗਾ ਵੇਖੋ। ਜੁੱਤੀ ਵਿਖਾ, ਜੁੱਤੀ ਵਿਖਾ। ਪਰੀ ਦੀ ਜੁੱਤੀ ਵੇਖੋ। ਲਹਿੰਗਾ ਇਹ ਮੈਂ ਬਣਾਇਆ ਵਾ ਤੇ ਫੁਲਕਾਰੀ ਇਹਨੂੰ ਗਿਫਟ ਮਿਲਿਆ ਸੂਟ ਦੇ ਨਾਲ ਤੇ ਸਾਡੇ ਕੰਮ ਆ ਗਈ ਹਨਾ। ਤੇ ਆਪਣੀ ਗੁੱਤ ਵਿਖਾ। ਆਏ ਗੁੱਤ ਵੇਖੋ ਇਹਦੀ ਪਰਾਂਦੇ ਵਾਲੀ। ਟਿੱਕਾ ਤੇਰਾ ਵਿੰਗਾ ਹੋ ਵੀ ਗਿਆ ਵਾ ਪਰੀਏ। ਇਹਨੂੰ ਸਿੱਧਾ ਕਰ ਲਿਆ ਕਰੀਂ ਚੰਗਾ। ਤੇ ਹੁਣ ਐ ਕਰਕੇ ਹੱਥ ਵਿਖਾ ਮਹਿੰਦੀ, ਦੋਨੇ ਦੋਨੇ ਹੱਥ ਮੇਰੇ ਵੱਲ ਕਾਨੂੰ। ਪਰੀ ਦੀ ਦੇਖੋ ਮਹਿੰਦੀ। ਪਰੀ ਨੂੰ ਫੋਟੋ ਸ਼ੂਟ ਨਹੀਂ ਕਰਾਉਣਾ ਆਉਂਦਾ ਹਨਾ ਪਰੀ। ਹਾਂ, ਆ ਜਿਹੜਾ ਸਾਡਾ ਮਣਾ ਜਿਹਾ ਨਾ, ਇਹ ਨਾਲ ਹੀ ਉੱਠ ਕੇ ਬਹਿ ਜਾਂਦਾ ਵਾ। ਤੇ ਹੁਣ ਇਹਨੂੰ ਮੈਂ ਛੱਡ ਕੇ ਆਵਾਂ ਸਕੂਲ। ਚਲੋ ਚੱਲੀਏ। ਇਹ ਸਾਡੀ ਪਰੀ ਦਾ ਸਕੂਲ। ਪਾਠ ਹੋਣ ਡਿਆ ਸੁਖਮਨੀ ਸਾਹਿਬ ਦਾ। ਦੇਖੋ ਪਰੀ ਦੇ ਸਕੂਲ ਦੇ ਬੱਚੇ। ਇਹ ਆ ਪਰੀ। ਪਰੀ ਬਾਏ। ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ। ਤੇ ਕੱਲ੍ਹ ਸੀਗਾ ਸਾਡੀ ਪਰੀ ਦੇ ਸਕੂਲ ਵਿੱਚ ਤੀਆਂ ਦਾ ਫੰਕਸ਼ਨ, ਤੀਆਂ ਮਨਾਈਆਂ ਵਾ। ਤੇ ਕੱਲ੍ਹ ਅਸੀਂ ਵੀਡੀਓ ਨਹੀਂ ਪਾਈ ਤੇ ਉਹ ਵਾਲੀ ਅੱਜ ਪਾਈ। ਤੇ ਆਹ ਦੇਖੋ ਪਰੀ ਕੀ ਕੁਛ ਖਾ ਕੇ ਆਈ ਪਰੀ? ਕੱਲ੍ਹ ਸਕੂਲੇ ਕੀ ਖਾਧਾ ਸੀ?
ਬਹੁਤ ਕੁਛ।
ਹਮ।
ਪਰੀ ਨੇ ਖਾਧੇ ਖੀਰ ਪੂੜੇ, ਨਾਲੇ ਖਾਧੇ ਘਰੇ ਬਰਗਰ, ਘਰੇ ਖਾਧੇ ਬਰਗਰ ਹਨਾ। ਤੇ ਹੁਣ ਇਹਨੇ ਮਹਿੰਦੀ ਲਾਈ ਦੇ ਉੱਤੇ ਮਹਿੰਦੀ ਲਾਈ ਜਾਂਦੀ ਪਈ ਆ। ਤੇ ਚਲੋ ਜੀ, ਆਪਾਂ ਇਹਦੇ ਡਾਂਸ ਵਾਲੀ ਵੀਡੀਓ ਨਹੀਂ ਪਾਈ ਜਿਹੜਾ ਕਿ ਇਹਨੇ ਸਕੂਲ 'ਚ ਡਾਂਸ ਕੀਤਾ, ਕਿਉਂਕਿ ਉਹ ਫਿਰ ਗਾਣਾ ਹੁੰਦਾ ਵਾ, ਕਾਪੀਰਾਈਟ ਆ ਜਾਂਦਾ, ਇਸ ਕਰਕੇ ਮੈਂ ਉਹ ਵਾਲੀ ਪਾਈ ਨਹੀਂ ਆ। ਤੇ ਹੋਰ ਤੁਸੀਂ ਵੀਡੀਓ ਦੇਖੀ ਹੋਣੀ ਆ, ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡਾ ਹੋ ਗਿਆ ਟੀ ਟਾਈਮ, ਉਹ ਕਹਿੰਦਾ ਚਾਹ ਦਾ ਟਾਈਮ ਸ਼ਾਮ ਦਾ, ਤੇ ਨਾਲ ਖਾਧੇ ਜਾ ਰਹੇ ਆ,
ਟੀ ਟਾਈਮ ਦੇ ਨਾਲ ਸਮਝ ਆ ਗਿਆ।
ਨਾਲ ਖਾ ਰਹੇ ਆ ਅਸੀਂ ਬਰਗਰ। ਆ ਜੀ ਆ ਮੇਰਾ, ਉਹ ਪਰੀ ਦਾ ਬਰਗਰ। ਰੀ ਤੇਰਾ ਬਰਗਰ।
ਹਾਏ ਰੀਤ ਨੂੰ ਦਿੱਤਾ ਨੀ ਕਿਸੇ ਨੇ।
ਪ੍ਰਿੰਸ ਆਂਦਾ ਮੈਂ ਦੋ ਬਰਗਰ ਖਾਣੇ ਆ। ਸਵਾਦ ਆ ਰੀਤ ਬਰਗਰ, ਸਵਾਦ ਆ? ਇਹ ਮੇਰਾ। ਆਜੋ ਜੀ, ਚਾਹ ਪੀ ਲਓ, ਬਰਗਰ ਖਾ ਲਓ, ਹਨਾ।